ਸਸਿੱਗਾ ਸਾਰੇ ਪੰਜਾਬ ਨਿਵਾਸੀਆਂ ਨੂੰ ਮੈਂ ਹਰਵਿੰਦਰ ਸਿੰਘ ਪੀਆਰਟੀਸੀ ਚੰਡੀਗੜ੍ਹ ਡੀਪੂ ਤੋਂ ਪਨਵਸ ਪੀਆਰਟੀਸੀ ਕੰਟਰੈਕਟ ਵਰਕਰ ਯੂਨੀਅਨ ਵੱਲੋਂ ਦੀਪੂ ਪ੍ਰਧਾਨ ਅਸੀਂ ਪੰਜਾਬ ਦੀ ਜਨਤਾ ਨੂੰ ਜਾਣਕਾਰੀ ਸਾਂਝੀ ਕਰਦੀਏ ਵੀ ਕੱਲ ਨੂੰ ਮਿਤੀ 5 ਜੂਨ 2025 ਤੋਂ ਚੰਡੀਗੜ੍ਹ ਡੀਪੂ ਪੀਆਰਟੀਸੀ ਦੀ ਜੋ ਵੀ ਬੱਸਾਂ ਨੇ ਉਹਨਾਂ ਦੇ ਵਿੱਚ ਕੱਲ ਨੂੰ ਸਵੇਰੇ ਪਹਿਲੇ ਟਾਈਮ ਤੋਂ ਸੀਟਾਂ ਅਨੁਸਾਰ ਸਵਾਰੀ ਝੜਾਉਣ ਦਾ ਫੈਸਲਾ ਜਥੇਬੰਦੀ ਵੱਲੋਂ ਦਿੱਤਾ ਗਿਆ ਹੈ ਖਾਸ ਕਰਕੇ ਜੋ ਪਟਿਆਲਾ ਤੋਂ ਚੰਡੀਗੜ੍ਹ ਜਾਂ ਚੰਡੀਗੜ੍ਹ ਤੋਂ ਪਟਿਆਲਾ ਜਾਣ ਵਾਲੀ ਸਾਡੀ ਪੰਜਾਬ ਦੀ ਜਨਤਾ ਜਾਂ ਚੰਡੀਗੜ੍ਹ ਦੀਪੂ ਦੇ ਵਿੱਚ ਸਫ਼ਰ ਕਰਨ ਵਾਲੀ ਸਾਡੀ ਪੰਜਾਬ ਦੀ ਜਨਤਾ ਹੈ ਉਹਨਾਂ ਵਾਸਤੇ ਜਾਣਕਾਰੀ ਆ ਕਿਉਂਕਿ ਪਿਛਲੇ ਦਿਨੀ ਪੰਜਾਬ ਸਰਕਾਰ ਵੱਲੋਂ ਪ੍ਰਮੁੱਖ ਸਕੱਤਰ ਵੱਲੋਂ ਪੰਜਾਬ ਸਰਕਾਰ ਦੇ ਪ੍ਰਮੁੱਖ ਸਕੱਤਰ ਵੱਲੋਂ 25 2025 ਨੂੰ ਇੱਕ ਲੈਟਰ ਜਾਰੀ ਕੀਤਾ ਜਿਨ੍ਹਾਂ ਨੇ ਇੱਕ ਤਾਨਾਸ਼ਾਹੀ ਪਰਮਾਨ ਸਾਡੇ ਕੰਡਕਟਰ ਸਾਥੀਆਂ ਤੇ ਜੋ ਕੀਤਾ ਟਿਕਟ ਕੱਟਣ ਦਾ ਵੀ ਆਧਾਰ ਕਾਰਡ ਦੇ ਜੋ ਸਾਡੀ ਮਹਿਲਾ ਸਬਰ ਸਹੂਲਤ ਫਰੀ ਦਿੱਤੀ ਹੋਈ ਆ ਪੰਜਾਬ ਦੀ ਮਾਤਾ ਮਾਂ ਭੈਣਾਂ ਨੂੰ ਉਹਨਾਂ ਦੇ ਆਧਾਰ ਕਾਰਡ ਦੀ 12 ਅੱਖਰ ਪਰ ਕੇ ਹੀ ਟਿਕਟ ਕੱਟੀ ਜਾਵੇ ਜਿਹਦਾ ਜਿਸ ਦਾ ਕੀ ਸਾਡੇ ਕਨੈਕਟਰ ਸਾਥੀਆਂ ਚ ਕਾਫੀ ਜਿਆਦੇ ਨਿਰਾਸ਼ਾ ਕਾਫੀ ਜਿਆਦੇ ਦਿੱਕਤਾਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਸਾਡੇ ਸਾਥੀਆਂ ਨੂੰ ਕਿਉਂਕਿ ਜਿੱਦਾਂ ਦੀਆਂ ਇਹਨਾਂ ਨੇ ਰਿਪੋਰਟਾਂ ਦੀਆਂ ਕੰਡੀਸਨਾ ਸਾਡੇ ਤੇ ਨਜਾਇਜ਼ ਕੰਡੀਸਨਾ ਲਾਈਆਂ ਹੋਈਆਂ ਸਾਨੂੰ ਨੌਕਰੀ ਤੋਂ ਕੱਢ ਕੇ ਬਲੈਕਲਿਸਟ ਕਰਕੇ ਘਰਾਂ ਨੂੰ ਤੋੜ ਦਿੰਦੇ ਆ ਪਰਵਰਦੀ ਰਿਪੋਰਟ ਇੱਕ ਆਧਾਰ ਕਾਰਡ ਦੇ ਫਰੋਡ ਦੀ ਰਿਪੋਰਟ ਕਰਕੇ ਸਾਡੇ ਕਲੈਕਟਰ ਸਾਥੀਆਂ ਦਾ ਭਵਿੱਖੇ ਜਿਹੜਾ ਰੋਲਿਆ ਜਾਂਦਾ ਸੌਲ ਦੇ ਸੰਬੰਧ ਦੇ ਵਿੱਚ ਸਾਡੇ ਦੇਖੋ ਪਹਿਲਾਂ ਆਧਾਰ ਕਾਰਡ ਦੇ ਜੋ 4 ਅੱਖਰ ਭਰ ਕੇ ਟਿਕ ਟਿਕ ਕੱਢੀ ਜਾਂਦੀ ਸੀ ਉਸ ਤੋਂ ਬਾਅਦ ਮੈਨੇਜਮੈਂਟ ਨੇ 8 ਅੱਖਰ ਭਰਨ ਵਾਸਤੇ ਕਿਹਾ ਉਦੋਂ ਵੀ ਸਾਡੇ ਕਾਫੀ ਕਲੈਕਟਰ ਭਾਈਚਾਰੇ ਦੇ ਵਿੱਚ ਕਾਫੀ ਜ਼ਿਆਦਾ ਰੋਸ ਸੀਗਾ ਕਿਉਂਕਿ ਸਾਡੀ ਜਿਹੜੀ 52 ਸੀਟਾਂ ਦੇ 48 ਸੀਟਾਂ ਬੱਸਾਂ 52 ਸੀਟਾਂ ਬੱਸ ਦੇ ਵਿੱਚ ਮਹਿਲਾ ਸਫਰ ਸੂਤ ਫ੍ਰੀ ਹੋਣ ਕਾਰਨ ਤਕਰੀਬਨ 100 ਪਲੱਸ ਸਵਾਰੀ ਹੁੰਦੀ ਹੈ 100 120 130 ਵਾਰੀਆਂ ਸਫਰ ਕਰਦੀਆਂ ਜੋਗੀ ਗੱਡੀ ਦੀ ਟੈਟਾ ਕੱਟਣੀਆਂ ਬਹੁਤ ਜ਼ਿਆਦਾ ਮੁਸ਼ਕਲ ਹੋ ਜਾਂਦੀਆਂ ਗੱਡੀ ਕਲੀਅਰ ਕਰਨੀ ਉਸ ਤੋਂ ਬਾਅਦ ਅਗਲੇ ਸਟਾਪੇ ਤੇ ਸਾਡੇ ਇਨਸਪੈਕਟਰ ਸਾਹਿਬ ਨਜ਼ਾਇਜ਼ ਰਿਪੋਰਟ ਕਰਕੇ ਕੰਟਰੈਕਟਰ ਦਾ ਨੁਕਸਾਨ ਕਰਦੇ ਆ ਮੋٹے ਜੁਰਮਾਨੇ ਰਿਪੋਰਟਾਂ ਦੀਆਂ ਕੰਡੀਸ਼ਨਾਂ ਇਨੀ ਮਾਰੂਕ ਲੀਜਣਾ ਲਾਈਆਂ ਹੋਈਆਂ ਕਿ ਉਹਨਾਂ ਨੂੰ ਬਲੈਕਲਿਸਟ ਕਰਕੇ ਘਰਾਂ ਨੂੰ ਤੋੜ ਦਿੰਦੇ ਆ ਸੁੱਤਾ ਨਾ ਛਈ ਫਰਮਾਨ ਜੋ ਸਾਡੇ ਜਰਮ ਮੈਨੇਜਰ ਸਾਹਿਬ ਵੱਲੋਂ ਜਾਰੀ ਕੀਤਾ ਗਿਆ ਯੂਨੀਅਨ ਵੱਲੋਂ ਇਹਦਾ ਸਖਤ ਸਬਦ ਆ ਕਿ ਅਸੀਂ ਨਕੀਦੀ ਕਰਦੇ ਆਂ ਵੀ ਇਹਦਾ ਕੋਈ ਸਰਕਾਰ ਜਾਂ ਸਾਡੀ ਮੈਨੇਜਮੈਂਟ ਹੋਰ ਕੋਈ ਤਰੀਕਾ ਲੱਭ ਕੇ ਜਿਵੇਂ ਕਿ ਆਪਣਾ ਸਮਾਰਟ ਕਾਰਡ ਬਣਦੇ ਆ ਜਾਂ ਡਿਜੀਟਲ ਟਿਕਟ ਮਸ਼ੀਨਾਂ ਦਿੱਤੀਆਂ ਜਾਂ ਜਿਹਦੇ ਚ ਆਧਾਰ ਕਾਰਡ ਸਕੈਨ ਹੋ ਸਕਣ ਜਾਂ ਕੋਈ ਹੋਰ ਰਸਤਾ ਲੱਭਿਆ ਜਾਵੇ ਵੀ ਇਹ ਆਧਾਰ ਕਾਰਡ ਦਾ ਆ ਸਪਰ ਫ੍ਰੀ ਕਰਵਾਉਣ ਦਾ ਮੈਲਾਵਾ ਸਾਡੀ ਜਥੇਬੰਦੀ ਵੱਲੋਂ ਦੇਖੋ ਅਸੀਂ ਪਹਿਲਾਂ ਵੀ ਆਪਣਾ ਵਿਰੋਧ ਕੀਤਾ ਸੀਗਾ ਜੋ ਇਹਨਾਂ ਦਾ ਆਧਾਰ ਕੱਢਦਾ ਜੋ ਮਸਲਾ ਸੀਗਾ 8 ਅੱਖਰ ਵਾਲਾ ਦੁਬਾਰੋਂ ਫੇਰ ਇਹਨਾਂ ਨੇ ਜੋ 12 ਅੱਖਰ ਕੀਤੇ ਆ ਤਾਂ ਕੱਲ ਤੋਂ 5 ਤਰੀਕ ਤੋਂ ਅਸੀਂ ਇਹਦਾ ਪਹਿਲੇ ਟਾਈਮ ਤੋਂ ਜੋ ਆਪਣਾ ਸਫਰ ਸਹੂਲਤ ਜੋ ਦੇਣੀ ਆ ਪੀਆਰਟੀਸੀ ਚੰਡੀਗੜ੍ਹ ਦੀ ਦੀਪੂ ਦੀ ਬੱਸਾਂ ਦੇ ਵਿੱਚ ਤਾਂ ਇਸ ਸ਼ੀਟਾਂ ਅਨੁਸਾਰ ਸਵਾਰੀ ਬਿਠਾਉਣ ਦਾ ਹੀ ਫੈਸਲਾ ਲਿੱਤਾ ਹੈ ਸਾਡਾ ਪੰਜਾਬ ਦੀ ਜਨਤਾ ਨੂੰ ਜਾਣਕਾਰੀ ਦੇਣ ਦਾ ਮਕਸਦ ਇਹ ਹੈ ਵੀ ਸਾਡੀ ਮਾਤਾਵਾਂ ਭੈਣਾਂ ਸੜਕਾਂ ਤੇ ਖੱਜਲ ਨਾ ਹੋਣ ਤੇ ਸਾਡੇ ਨਾਲ ਕੋਈ ਸੜਕਾਂ ਤੇ ਲੜਾਈ ਝਗੜਾ ਵਗੈਰਾ ਨਾ ਕੀਤਾ ਜਾਵੇ ਸਾਡੀ ਇਹ ਮਜਬੂਰੀ ਬਣ ਚੁੱਕੀ ਹੈ ਕਿਉਂਕਿ ਜੋ ਆਪਣੀ ਮਾਤਾਵਾਂ ਭੈਣਾਂ ਨੂੰ ਜੋ ਸਫਰ ਸੂਲ ਤੇ ਮਿਲਦੀ ਆ ਅਸੀਂ ਉਹ ਸਫਰ ਸੂਲ ਤੇ ਸਾਡੀ ਮਾਤਾਵਾਂ ਭੈਣਾਂ ਨੂੰ ਮਿਲਦੀ ਆ ਸਾਡੀਆਂ ਹੀ ਮਾਤਾ ਨੇ ਸਾਡੀਆਂ ਹੀ ਭੈਣਾਂ ਨੇ ਅਸੀਂ ਉਹਦੇ ਹੱਕ 'ਚ ਆ ਵੀ ਮਿਲ ਲਈ ਵੀ ਚਾਹੀਦੇ ਸਫ਼ਰ ਸਹੂਲਤ ਪਰ ਉਹ ਸਫ਼ਰ ਸਹੂਲਤ ਨੂੰ ਵਧੀਆ ਤਰੀਕੇ ਨਾਲ ਚਲਾਉਣ ਵਾਸਤੇ ਇਹਨਾਂ ਦਾ ਕੋਈ ਸਿਸਟਮ ਬਣਾਉਣਾ ਚਾਹੀਦਾ ਟਿਕਟਾਂ ਦਾ ਟਿਕਟਾਂ ਦਾ ਸਿਸਟਮ ਬਣਾਉਣਾ ਚਾਹੀਦਾ ਤੇ ਬੱਸਾਂ ਦੀ ਗਿਣਤੀ ਵਧਾਈ ਚਾਹੀਦੀ ਹੈ ਵੀ ਤਾਂ ਕਿ ਸਾਨੂੰ 52 ਸੀਟਲ ਬੱਸ ਦੇ ਵਿੱਚ 1.5 150 ਸਵਾਰੀਆਂ ਨਾਲ ਲਿਆਣੀਆਂ ਪੈਣ ਤਾਂ ਇੰਨੀ ਕਿ ਬੇਇਤੀਆ ਕੱਲ ਤੋਂ ਕੱਲ ਨੂੰ ਸਵੇਰੇ ਪਹਿਲੇ ਟਾਈਮ ਤੋਂ ਚੰਡੀਗੜੀ ਡੀਪੂ ਪੀਆਰਟੀਸੀ ਦੀ ਬੱਸਾਂ ਸੀਟਾਂ ਮੁਤਾਬਕ ਹੀ ਚੱਲਣੀਆਂ ਸੋ ਸਤਿ ਸ਼੍ਰੀ ਅਕਾਲ ਪੰਜਾਬ ਨਿਵਾਸੀਆਂ